ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਝੋਟੇ ਸੇਲ ਲਈ ਲੈ ਕੇ ਆਏ ਜੀ। ਟੌਪ ਬਰੀਡ ਆ ਬਾਈ, ਇੱਕ ਨੀਲੀ ਰਾਵੀ ਚ ਆ ਗਿਆ, ਇੱਕ ਮੋਹਰਾ ਚ ਆ ਗਿਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ।
ਵਧੀਆ ਜੀ, ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ ਜੀ।
ਬਾਈ ਗੁਰਮੀਤ ਸਿੰਘ, ਪਿੰਡ ਢਪਾਲੀ ਜੀ,
ਠੀਕ ਹੈ ਜੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ, ਨੇੜੇ ਪਿੰਡ ਢਵਾਲੀ ਦੇ।
ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਜੀ। ਢਪਾਲੀ ਤੋਂ ਖਾਸ ਹੀ ਢਪਾਲੀ ਹੈ ਜੀ, ਰਾਮਪੁਰਾ ਸ਼ਹਿਰ ਜੀ।
ਓਕੇ, ਰਾਮਪੁਰਾ ਸ਼ਹਿਰ ਆ ਜਾਂਦਾ ਹਨਾ।
ਰਾਮਪੁਰਾ।
ਮੋਬਾਈਲ ਨੰਬਰ ਬੋਲ ਦਿਓ ਜੀ।
ਇਕਿਆਸੀ ਚਾਰ ਪੈਂਹਠ ਜੀ ਅਠਾਹਠ ਸੱਤ ਸਤਾਰਾਂ।
ਠੀਕ ਹੈ ਬਾਈ। ਜਿਹੜਾ ਬਾਈ ਪਹਿਲੇ ਨੰਬਰ ਤੇ ਕੱਟਾ ਦੇਖਦੇ ਨੀਲੀ ਰਾਵੀ, ਕਿੰਨੀ ਉਮਰ ਹੈ ਜੀ?
ਇਹਦੀ ਬਾਈ ਸਵਾ ਕੁ ਦੋ ਸਾਲ।
ਸਵਾ ਦੋ ਸਾਲ। ਕਿਹੜੇ ਸੀਮਨ ਦਾ ਪਤਾ ਕੁਛ?
ਇਹ ਬਾਈ ਹੈਗਾ ਉਹ ਦੂਜਾ ਨੀਲੀ ਰਾਵੀ।
ਨੀਲੀ ਰਾਵੀ। ਟੀਕੇ ਦਾ ਪਤਾ ਕਿਹੜੇ ਦਾ?
ਅਹ ਨਹੀਂ ਜੀ, ਇਹ ਸਾਂਝ ਦਾ ਜੀ।
ਓਕੇ ਬਾਈ, ਠੀਕ ਆ।
ਬਹੁਤ ਵਧੀਆ ਜੀ, ਇਹਦਾ ਬਾਪ ਦੀ ਨਸਲ ਰਹੀ ਹੈ, ਇਹਦੀ ਮਾਂ ਦੀ ਬਹੁਤ ਵਧੀਆ ਨਸਲ ਰਹੀ ਹੈ ਜੀ।
ਓਕੇ, ਕਿੰਨਾ ਰਿਕਾਰਡ ਹੈ ਦੀ ਮਾਂ ਦਾ ਬਾਈ?
ਇਹਦੀ ਮਾਂ ਦਾ ਵੀ ਉੱਨੀ ਲੀਟਰ ਦੁੱਧ ਸੀਗਾ ਜੀ।
ਉੱਨੀ ਲੀਟਰ। ਫੇਸ ਦੀ ਬਿਊਟੀ ਚੈੱਕ ਕਰੋ, ਅੱਖਾਂ ਉੱਖਾਂ ਤੇ ਬੁੱਲ ਦੇਖੋ ਬਈ, ਪ੍ਰਿੰਟ ਪ੍ਰੁੰਟ ਪੂਰਾ ਚੰਗਾ, ਸਿੰਗ ਸੁੰਗ ਬਹੁਤ ਚੰਗਾ, ਪਲਿਆ ਵਾ, ਕੋਈ ਲਿੱਸਾ ਨਹੀਂ, ਲਾਵਾ ਨਹੀਂ ਬਈ, ਚੰਗੇ ਰਿਕਾਰਡ ਦਾ। ਸਾਰਾ ਢਾਂਚਾ ਢੁੰਚਾ ਦੇਖੋ, ਪੁੜਾ ਪੁੜਾ ਦਿਖਾ ਦੇ ਬਈ ਕਰਮ ਵਾਲੇ ਦਾ। ਲੈ ਕਿਆ ਬਾਤ ਹੈ। ਸੁਭਾਅ ਸੂ ਕਿਵੇਂ ਕਰਮ ਵਾਲੇ ਦਾ?
ਬਹੁਤ ਵਧੀਆ ਬਾਈ, ਬਹੁਤ ਵਧੀਆ। ਆਹ ਤਾਂ ਇਹ ਹੈਗਾ ਲਦਾ ਤਾਂ ਬਹੁਤ ਸੀਲ ਆ, ਤੁਹਾਨੂੰ ਦੇਖ ਕੇ ਉਹ ਕਰ ਰਿਹਾ।
ਹੂੰ ਟੈਸਟੀਕਲ ਚੈੱਕ ਕਰੋ। ਠੀਕ ਹੈ ਬਾਈ।
ਆਹ ਤਾਂ ਬਹੁਤ ਉਹ ਆ।
ਹੂੰ ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਕੱਦ ਚੰਗਾ, ਬਰੀਡ ਫੁੱਲ ਆ, ਮਾਂ ਦਾ ਰਿਕਾਰਡ ਬਹੁਤ ਚੰਗਾ ਦੱਸਿਆ। ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਆ ਵੀਰ ਦੇ ਘਰੇਲੂ ਪਸ਼ੂ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਬਿਊਟੀ ਚੈੱਕ ਕਰੋ।
ਕਰਦੇ ਆ ਬਾਈ ਜਵਾਨ ਦੋਨੇ।
ਠੀਕ ਹੈ ਬਾਈ। ਹੂੰ ਹੂੰ ਲੈ ਤੋਰਾ ਚੈੱਕ ਕਰੋ, ਇੱਕ ਨੰਬਰ ਤੋਰਾ ਬਾਈ, ਕਿਆ ਬਾਤ ਆ ਬਾਈ। ਲੈ
ਇੱਧਰ ਆ ਜਾ।
ਹਜੇ ਲੱਗਿਆ ਤਾਂ ਨਹੀਂ ਮੱਝਾਂ ਕ੍ਰਾਸ ਕਰਨ?
ਨਾ ਜੀ ਨਾ, ਇਹ ਤਾਂ ਜਮਾਂ ਨਹੀਂ ਛੱਡਿਆ ਜੀ।
ਠੀਕ ਹੈ, ਉਮਰ ਛੋਟੀ ਹੈ ਜੀ, ਹਨਾ। ਹੂੰ
ਉਹ ਵੀ ਆਪਾਂ ਘਰ ਦੇ ਇੱਕ ਦੋ ਮੱਝਾਂ ਦੇ ਬਸ ਛੱਡਿਆ ਜੀ, ਬਾਕੀ ਮਤਲਬ ਉੱਪਰ ਮੱਝ ਹੈ ਜੀ।
ਓਕੇ, ਠੀਕ ਠੀਕ ਹੈ ਬਾਈ। ਕੀ ਮੁੱਲ ਆ ਭਰਾ ਜਾਇਜ਼?
ਇਹਦਾ ਜੀ ਹੈਗਾ ਅੱਸੀ ਹਜ਼ਾਰ ਜੀ।
ਮਾਨਤਾਨ ਹੋ ਜੂ?
ਹਾਂ ਜੀ, ਵਿੱਚੋਂ ਕਰ ਦਾਂਗੇ ਜੀ।
ਓਕੇ ਬਾਈ, ਅੱਸੀ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਕੋਈ ਚੱਕਰ ਨਹੀਂ ਹੋ ਜਾਊਗਾ। ਮੁੱਲ ਬਾਈ ਨੇ ਜਾਇਜ਼ ਰੱਖਿਆ, ਕੱਟਾ ਚੰਗਾ ਗਾ, ਨਸਲ ਵਾਲਾ ਕੱਟਾ, ਨੀਲੀ ਰਾਵੀ ਚ ਪੈਂਦਾ, ਮੰਗ ਫੁੱਲ ਆ, ਮਿਲਦਾ ਘੱਟ ਆ ਇਸ ਨਸਲ 'ਚ।
ਇੱਧਰ ਆ ਜਾ।
ਅੱਗੇ ਆ ਗਿਆ ਬਾਈ ਦੋ ਨੰਬਰ, ਇਹਦੀ ਕਿੰਨੀ ਉਮਰ ਆ?
ਇਹਦੀ ਵੀ ਹੈਗਾ ਸਾਢੇ ਤਿੰਨ ਸਾਲ ਜੀ।
ਸਾਢੇ ਤਿੰਨ ਸਾਲ। ਠੀਕ ਹੈ ਬਾਈ। ਕਿੰਨਾ ਕੁ ਰਿਕਾਰਡ ਆ ਇਹਦੀ ਮਾਂ ਦਾ ਬਾਈ?
ਬਈ ਜਮਾ ਇੱਕੇ ਮਾਂ ਦੇ ਦੋਨੇ ਮੁੰਡੇ ਬੱਚੇ ਆ ਜੀ।
ਠੀਕ ਹੈ ਬਾਈ। ਹੂੰ
ਇਹ ਮੰਨ ਉਹ ਪਹਿਲਾ ਹੈ, ਇਹ ਬਾਅਦ ਦਾ।
ਠੀਕ ਹੈ, ਓਕੇ ਬਾਈ। ਤੋਰ ਦੇ ਇਹਨੂੰ ਵੀ ਮਾੜਾ ਜਿਹਾ। ਇਹ ਤਾਂ ਲੱਗ ਗਿਆ ਮੱਝਾਂ ਕ੍ਰਾਸ ਕਰਨ।
ਨਹੀਂ ਜੀ ਬਾਈ, ਆਪਾਂ ਉੱਪਰ ਹੀ ਨਿਕਲਿਆ, ਬਾਹਰ ਨਹੀਂ ਛੱਡਿਆ ਜੀ।
ਠੀਕ ਹੈ ਬਾਈ। ਹੂੰ ਸਿੰਗ ਸੁੰਗ ਬਹੁਤ ਚੰਗਾ, ਬਿਊਟੀ ਚੰਗੀ ਆ, ਤੋਰਾ ਚੈੱਕ ਕਰੋ, ਪੁੜਾ ਪੁੜਾ ਬਾਹਲਾ ਚੰਗਾ, ਲੰਮਾ ਲੁੰਮਾ ਆ ਬਹੁਤ ਆ ਹਨਾ।
ਹਾਂ ਬਾਈ ਪੂਰਾ।
ਹੂੰ ਕਿਆ ਬਾਤ ਆ ਬਾਈ। ਲੈ ਪੁੜਾ ਦੇਖੋ ਕਰਮ ਵਾਲੇ ਦਾ, ਕਿਆ ਬਾਤ ਆ ਬਾਈ। ਇਹਦਾ ਮੁੱਲ ਜਾਇਜ਼ ਇਹਦਾ ਮੁੱਲ ਮੈਂ ਕਿਹਾ ਜਾਇਜ਼ ਆ,
ਇਹਦਾ ਮਤਲਬ ਬਾਈ ਇਹਦਾ ਡੂੜ ਆ ਬਾਈ।
ਮਾਨਤਾਨ ਹੋ ਜੂ।
ਹਾਂ ਬਾਈ, ਵਿੱਚੋਂ ਕਰ ਦਾਂਗੇ ਜੀ ਮੌਕੇ ਤੇ।
ਡੇਢ ਲੱਖ ਰੁਪਈਆ ਮੁੱਲ ਆ ਬਾਈ, ਮਾਨਤਾਨ ਜਿਹੜਾ ਮੌਕੇ ਤੇ ਕੋਈ ਚੱਕਰ ਨਹੀਂ ਹੋ ਜਾਊਗਾ। ਬਿਊਟੀ ਚੈੱਕ ਕਰੋ, ਸਿੰਗ ਸੁੰਗ ਦੋਨੇ ਇੱਕੋ ਜਿਹਾ, ਨਾਲੋਂ ਹੀ ਮੋੜੇ ਵੇ ਕਿ ਨਹੀਂ ਬਾਈ?
ਜਮਾ ਬਾਈ ਜਮਾ ਜਮਾ ਤਾਂ ਬਹੁਤ ਟੌਪ ਤੇ ਹੈ ਜੀ ਸਿੰਘ ਦਾ, ਸਿੰਘਾਂ ਦੇ ਕੋਲ ਉਹ ਵੀ ਨਸਲ ਆਈ ਪੂਰਾ, ਲਿੱਸਾ ਲਾਵਾਂ ਤਾਂ ਹੈ ਹੀ ਨਹੀਂ ਪੂਰਾ, ਦੇਖੋ ਪੂਰੇ ਭਰੇ ਹੋਏ ਆ।
ਹੂੰ, ਸਹੀ ਗੱਲ ਆ। ਲਿੱਸਾ ਲਾਵਾਂ ਤਾਂ ਹੈ ਹੀ ਨਹੀਂ, ਸਹੀ ਗੱਲ ਆ। ਬਿਊਟੀਫੁੱਲ ਆ ਹਨਾ।
ਪੂਰੀ ਜੀ ਪੂਰੀ।
ਹੂੰ, ਕਿਆ ਬਾਤ ਆ। ਤੇ ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।